ਹਾਂ, ਤੇ ਗੈਰੀ ਨੂੰ ਕਹਿੰ- ਗੈਰੀ ਕਹਿੰਦਾ ਮੇਰੇ ਪਾਸ ਸਭ ਕੁਝ ਆ ਤੇ ਤੇਰੇ ਪਾਸ ਕੀ ਆ? ਤੇ ਉਹ ਕਹਿੰਦਾ ਤੇਰੀ ਮਾਂ।
ਮੰਮੀ ਨੂੰ ਇੱਕ ਇੱਕ ਡਾਟ।
ਤੇਰੀ ਮਾਂ, ਤੇਰੀ ਮਾਂ ਮੇਰੇ ਕੋ। ਹਾਏ ਓ ਰੱਬਾ, ਕਿਵੇਂ ਡਿਸਕਸ ਹੁੰਦਾ ਇਹ ਨਾ। ਨਾਟਕਾਂ ਨੂੰ ਵੀ ਗੱਗੂ ਐ ਡਿਸਕਸ ਕਰਦੀਆਂ ਜਿਵੇਂ ਸਾਡੇ ਰਿਸ਼ਤੇਦਾਰ ਹੁੰਦੇ ਹੋ। ਸਾਡੇ ਚਾਚੇ ਤਾਇਆਂ ਦੇ ਮੁੰਡੇ, ਮਾਮੇ ਮਾਮੀਆਂ ਦੇ ਮੁੰਡੇ ਆ, ਉਹਨਾਂ ਦੇ ਸਲਾਹ ਮਸ਼ਵਰਾ।
ਕਹਾਣੀਆਂ ਬਣਾਈਆਂ ਉਹਨਾਂ ਨੇ।
ਉਹ ਤੁਹਾਡੀਆਂ, ਹਾਏ ਓ ਰੱਬਾ।
ਉਹ ਭਰਾਵਾ,
ਐਨਾ ਨਹੀਂ ਖੁੱਬੀ ਦਾ ਹੁੰਦਾ ਸੀਰੀਅਲ ਚ।
ਜਿਹੜੇ ਇੰਡੀਅਨ ਸੀਰੀਅਲ ਹੈ ਪੂਰੇ ਉਹ ਬਾਲੇ ਜ਼ਿਆਦਾ ਉਹ ਕਰਦੇ ਆ, ਕ੍ਰੀਏਟ ਕਰਦੇ ਪਾਕਿਸਤਾਨੀ ਡਰਾਮੇ
ਚਾਰਜ ਲਾਇਆ ਨੀ ਫੋਨ।
ਕਿੱਡਾ ਤੁਹਾਡਾ ਮੋਹ ਪਿਆਰ ਜੁੜਿਆ ਵੇਖੀ ਉਹਨਾਂ ਨਾਲ।
ਦੇਖਿਆ ਕਰ, ਉਹ ਬਹੁਤ ਵਧੀਆ ਹੁੰਦੇ ਆ। ਪਾਕਿਸਤਾਨੀ ਸੀਰੀਅਲ ਬਹੁਤ ਸੋਹਣੇ ਹੁੰਦੇ ਉਹਨਾਂ ਕੋਈ ਸਸਪੈਂਸ ਨਹੀਂ, ਬਹੁਤ ਵਧੀਆ।
ਉਹ ਵੀਡੀਓ ਬੰਦੀ, ਇਦਾਂ ਨਹੀਂ ਕਰੀਦਾ ਹੁੰਦਾ, ਵੀਡੀਓ ਬੰਦੀ।
ਹਾਂ, ਆਪਾਂ ਵੀ ਕਿਸੇ ਨਾਲ ਐ ਜੁੜੀਏ।
ਆਪਾਂ ਵੀ ਵੀਡੀਓ
ਆਪਾਂ ਨੂੰ ਵੀ ਲੋਕ ਵੇਂਦੇ ਆ, ਆਪਾਂ ਵੀ ਐ ਜੁੜੀਏ ਵੀ ਅੱਜ ਕੀ ਹੋਇਆ, ਅੱਜ ਕੀ ਨਹੀਂ ਹੋਣਾ।
ਹਮਾਰੇ ਪਾਸ ਸਭ ਕੁਝ ਆ।
ਗੁੱਗੂ ਆ ਡਿੱਕਾ ਵਾ।
ਹਾਂਜੀ, ਕੌਣ ਜੀ? ਬੁੱਟੇ।
ਕਿੱਧਰ ਭੱਜਾ ਫਿਰਦਾ?
ਕਿੱਧਰ ਤੁਰਿਆ ਫਿਰਦਾ?
ਅੱਧੀ ਰਾਤ ਕੀ ਲੈਣਾ?
ਅੱਧੀ ਰਾਤ ਨੂੰ ਚੰਗੀ ਨਹੀਂ ਲੱਗਦੀ ਮੈਂ ਬਨੇਰੇ।
ਆ ਦੱਸ ਦੇ ਕੀ ਲੈਣ ਆਏ ਅਸੀਂ।
ਤੇਰੇ ਕਰਕੇ ਜਾਣੇ।